ਚਰਚੇ ਜਲੰਧਰ ਦੀ ਸੀਟ ਦੇ ਨੇ। ਜਲੰਧਰ ਦੀ ਸੀਟ ਨੇ ਪੰਜਾਬ ਦੇ ਵਿੱਚ ਹਾਹਾਕਾਰ ਮਚਾ ਦਿੱਤੀ ਹੈ। 13 ਸੀਟਾਂ ਦੇ ਵਿੱਚੋਂ ਇੱਕ ਜਲੰਧਰ ਦੀ ਸੀਟ ਹੈ ਜਿੱਥੇ ਖਾਸਾ ਭੜਥੂ ਮਚਿਆ। ਉੱਥੇ ਹੀ CM Bhagwant Mann ਦਾ ਇੱਕ ਟਵੀਟ ਸਾਹਮਣੇ ਆ ਗਿਆ। ਉਸ ਵੇਲੇ ਜਦੋਂ ਚਰਚੇ ਸੀ ਸੁਸ਼ੀਲ ਕੁਮਾਰ ਰਿੰਕੂ ਦੇ ਬਿਆਨ ਮਗਰੋਂ ਕਿ CM Bhagwant Mann ਕਿਤੇ ਆਪ ਤਾਂ ਨਹੀਂ ਜਲੰਧਰ ਮੈਦਾਨ ਦੇ ਵਿੱਚ ਉਤਰਦੇ ਪਏ, ਉੱਥੇ ਹੀ CM Bhagwant Mann ਦਾ ਇੱਕ ਟਵੀਟ ਸਾਹਮਣੇ ਆ ਗਿਆ। ਉਸ ਟਵੀਟ ਦੇ ਵਿੱਚ ਜਲੰਧਰ ਸੀਟ ਦੇ ਉੱਤੇ ਉਮੀਦਵਾਰ ਕੌਣ ਹੈ, ਇਸ ਦਾ ਜ਼ਾਹਿਰ ਤੌਰ ਦੇ ਉੱਤੇ ਫੈਸਲਾ ਸੁਣਾ ਦਿੱਤਾ ਗਿਆ ਹੈ ਕਿ ਜਲੰਧਰ ਸੀਟ ਤੋਂ ਉਮੀਦਵਾਰੀ ਕੌਣ ਕਰੇਗਾ, ਕਦੋਂ ਸਾਹਮਣੇ ਆਵੇਗਾ, ਹਰ ਇੱਕ ਚੀਜ਼ CM Bhagwant Mann ਨੇ ਉਸ ਟਵੀਟ ਦੇ ਵਿੱਚ ਦੱਸ ਦਿੱਤਾ। ਖੈਰ, ਉਸ ਟਵੀਟ ਦਾ ਜੇ ਰੁਖ ਕਰੀਏ ਤਾਂ ਟਵੀਟ ਦੇ ਵਿੱਚ ਇਹੀ ਗੱਲ ਲਿਖੀ ਗਈ ਹੈ ਕਿ 16 ਤਰੀਕ ਨੂੰ, ਅੱਜ 11 ਆ, ਤੇ 16 ਤਰੀਕ ਨੂੰ ਇਸ ਬਾਰੇ ਮੁਕੰਮਲ ਫੈਸਲਾ ਤੁਹਾਨੂੰ ਸੁਣਾ ਦਿੱਤਾ ਜਾਵੇਗਾ, ਲੋਕਾਂ ਨੂੰ ਸੁਣਾ ਦਿੱਤਾ ਜਾਵੇਗਾ ਕਿ ਜਲੰਧਰ ਸੀਟ ਤੋਂ ਉੱਤਰ ਕੌਣ ਰਿਹਾ, ਕਿਹੜਾ ਲੀਡਰ ਜਲੰਧਰ ਸੀਟ ਤੋਂ ਨਿੱਤਰ ਰਿਹਾ ਸੁਸ਼ੀਲ ਕੁਮਾਰ ਰਿੰਕੂ ਦੇ ਖਿਲਾਫ, ਕੌਣ ਆਖਿਰ ਬਾਜ਼ੀ ਮਾਰ ਸਕਦਾ ਸੁਸ਼ੀਲ ਕੁਮਾਰ ਰਿੰਕੂ ਦੇ ਖਿਲਾਫ। ਲਗਾਤਾਰ ਚਰਚੇ ਨੇ। ਇੱਕ ਪਾਸੇ ਤਾਂ ਰਾਖਵੀਂ ਸੀਟ ਹੈ, ਹਰਗਿਜ਼ ਇਹ ਸੋਚਿਆ ਹੀ ਨਹੀਂ ਜਾ ਸਕਦਾ ਕਿ CM Bhagwant Mann ਇੱਥੋਂ ਲੜਨ। ਸੁਸ਼ੀਲ ਕੁਮਾਰ ਰਿੰਕੂ ਨੇ ਤਾਂ ਪਤਾ ਨਹੀਂ ਕਿਸ ਤਰ੍ਹਾਂ ਕਹਿ ਦਿੱਤਾ, ਪਰ ਲਗਾਤਾਰ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਨੇ ਉਹਨਾਂ ਦੇ ਬਾਬਤ ਆਮ ਆਦਮੀ ਪਾਰਟੀ ਦੇ ਲੀਡਰ ਕਹਿ ਰਹੇ ਨੇ ਕਿ ਮਜ਼ਾ ਚਖਾਇਆ ਜਾਵੇਗਾ, ਸੁਸ਼ੀਲ ਕੁਮਾਰ ਰਿੰਕੂ ਨੂੰ ਮਜ਼ਾ ਚਖਾਇਆ ਜਾਵੇਗਾ। ਉਹਨਾਂ ਦੇ ਲੀਡਰ ਆਮ ਆਦਮੀ ਪਾਰਟੀ ਦੇ ਵਰਕਰਸ ਕਹਿ ਰਹੇ ਨੇ ਕਿ ਸੁਸ਼ੀਲ ਕੁਮਾਰ ਰਿੰਕੂ ਨੂੰ ਗੱਦਾਰੀ ਦਾ ਸਬਕ ਸਿਖਾਇਆ ਜਾਵੇਗਾ। ਹਾਲਾਂਕਿ ਸੁਸ਼ੀਲ ਕੁਮਾਰ ਰਿੰਕੂ ਨੂੰ ਇਹ ਗੱਦਾਰੀ ਨਹੀਂ ਪ੍ਰਤੀਤ ਹੋ ਰਹੀ। ਦੂਜੇ ਪਾਸੇ ਜੇ ਗੱਲ ਕਰੀਏ ਇਸ ਪੂਰੇ ਮਾਮਲੇ ਦੀ ਤਾਂ ਫਿਲਹਾਲ ਇਹੀ ਚਰਚਾਵਾਂ ਨੇ ਕਿ ਆਖਿਰਕਾਰ CM Bhagwant Mann ਕਿਹਨੂੰ ਚੋਣ ਮੈਦਾਨ 'ਚ ਉਤਾਰਦੇ ਨੇ। ਦੂਜੇ ਪਾਸੇ ਜੇ ਗੱਲ ਕਰੀਏ, ਅਜੇ ਤੱਕ ਜਲੰਧਰ ਸੀਟ ਦੇ ਉੱਤੇ ਬਵਾਲ ਖਤਮ ਨਹੀਂ ਹੋਇਆ, ਖਾਸ ਕਰਕੇ ਆਮ ਆਦਮੀ ਪਾਰਟੀ ਦੇ ਅੰਦਰ। ਅਜੇ ਤਾਂ ਚਰਚੇ ਇਹ ਵੀ ਨੇ ਕਿ ਇਸ ਸੀਟ ਤੋਂ ਚੌਧਰੀ ਪਰਿਵਾਰ ਨੂੰ ਆਮ ਆਦਮੀ ਪਾਰਟੀ ਹੀ ਖਿੱਚ ਲਵੇ। ਚਰਚੇ ਇਹ ਵੀ ਨੇ ਕਿ ਚੌਧਰੀ ਪਰਿਵਾਰ ਦਿੱਲੀ ਦੇ ਵਿੱਚ ਬੈਠਾ ਇਹੀ ਕੋਸ਼ਿਸ਼ ਕਰ ਰਿਹਾ ਕਿ ਕਿਤੇ ਨਾ ਕਿਤੇ ਹੋਰ ਟੁੱਲ ਲੱਗ ਜਾਵੇ, ਕਿਉਂਕਿ ਕਾਂਗਰਸ ਪਾਰਟੀ ਤਾਂ ਹੁਣ ਹੱਥ ਪੱਲਾ ਫੜਾਉਣੋਂ ਰਹੀ। ਦੱਸ ਦਈਏ ਕਿ ਵਿਕਰਮਜੀਤ ਸਿੰਘ ਚੌਧਰੀ ਜਿਹੜੇ ਫਿਲੌਰ ਤੋਂ MLA ਨੇ, ਉਹ ਚੋਣ ਮੈਦਾਨ 'ਚ ਉਤਰਨ ਦੀ ਚਾਹਤ ਰੱਖਦੇ ਨੇ। ਦੱਸਿਆ ਜਾ ਰਿਹਾ ਹੈ ਕਿ ਚੌਧਰੀ ਸੰਤੋਖ ਸਿੰਘ ਦੇ ਪੁੱਤਰ ਵਿਕਰਮਜੀਤ ਚੌਧਰੀ ਆਮ ਆਦਮੀ ਪਾਰਟੀ ਦਾ ਪੱਲਾ ਫੜਨ ਨੂੰ ਕਾਹਲੇ ਨੇ। ਹਾਲਾਂਕਿ ਉਹਨਾਂ ਨੇ ਆਪਣੇ ਅਸਤੀਫੇ ਤੋਂ ਬਾਅਦ, ਯਾਨੀ ਕਿ ਚੀਫ ਵਿਪ ਦੇ ਅਸਤੀਫੇ ਤੋਂ ਬਾਅਦ ਇਹ ਜ਼ਾਹਰ ਕਰ ਦਿੱਤਾ ਸੀ ਕਿ ਪਾਰਟੀ ਨਹੀਂ ਛੱਡਣਗੇ। ਪਾਰਟੀ ਦੀ ਬੜੀ ਲੰਮੀ ਲੈਗੇਸੀ ਹੈ ਔਰ ਉਸ ਲੈਗੇਸੀ ਨੂੰ ਛਿੱਕੇ ਨਹੀਂ ਟੰਗਿਆ ਜਾਵੇਗਾ। ਇਸ ਵਾਸਤੇ ਉਹਨਾਂ ਨੇ ਇਹ ਤਾਂ ਜ਼ਾਹਿਰ ਕਰ ਦਿੱਤਾ ਸੀ ਕਿ ਪਾਰਟੀ ਨਹੀਂ ਛੱਡੀ ਜਾਵੇਗੀ, ਪਰ ਕਹਿਣੀ ਤੇ ਕਰਨੀ ਦੇ ਵਿੱਚ ਕਹਿੰਦੇ ਜ਼ਮੀਨ ਅਸਮਾਨ ਦਾ ਕਈ ਵਾਰ ਫਰਕ ਆ ਜਾਂਦਾ ਹੈ। ਉਸੇ ਤਰ੍ਹਾਂ ਜਿਵੇਂ ਸੁਸ਼ੀਲ ਰਿੰਕੂ ਗੁਰਦੁਆਰਾ ਸਾਹਿਬ ਦੇ ਬਾਹਰ ਖੜ ਕੇ ਤੇ ਦਾਅਵਾ ਕਰਦੇ ਨੇ ਕਿ ਅਸੀਂ ਪਾਰਟੀ ਦੇ ਵਫਾਦਾਰ ਹਾਂ, ਅਸੀਂ ਪਾਰਟੀ ਦੇ ਨਾਲ ਚੱਲਾਂਗੇ, ਤੇ ਅਗਲੇ ਹੀ ਦਿਨ ਉਹਨਾਂ ਨੇ ਭਾਜਪਾ ਦਾ ਝੰਡਾ ਘਰ ਦੀ ਛੱਤ ਦੇ ਉੱਤੇ ਲਾ ਲਿਆ, ਜਿਸ ਤੋਂ ਸ਼ਾਇਦ ਇਹ ਜ਼ਾਹਿਰ ਹੋ ਗਿਆ ਕਿ ਕਿੰਨੇ ਕੁ ਕੰਕਰੀਟ ਉਹਨਾਂ ਦੇ ਵਿਚਾਰ ਨੇ, ਕਿ ਉਹਨਾਂ ਦੀ ਵਿਚਾਰਧਾਰਾ ਕਿੱਥੇ ਖੜਦੀ ਹੈ। ਖੈਰ, ਇਹ ਰਹੀ ਸੁਸ਼ੀਲ ਰਿੰਕੂ ਦੀ ਗੱਲ। ਹੁਣ ਗੱਲ ਆਉਂਦੀ ਹੈ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ। ਚਰਚੇ ਚੱਲਦੇ ਪਏ ਨੇ ਕਿਉਂਕਿ ਕਾਂਗਰਸ ਪਾਰਟੀ ਦੇ MLA Vikramjit Chaudhary ਨਾਖੁਸ਼ ਨੇ ਚਰਨਜੀਤ ਸਿੰਘ ਚੰਨੀ ਦੇ ਚਿਹਰੇ ਤੋਂ। ਪਹਿਲਾਂ ਤਾਂ ਚਰਚਾਵਾਂ ਇਹ ਸੀ ਕਿ ਦਿੱਲੀ ਜਾਣ ਦਾ ਅਸਲ ਮਕਸਦ ਇਹ ਹੈ ਕਿ ਉੱਥੇ ਜਾ ਕੇ ਚਰਨਜੀਤ ਸਿੰਘ ਚੰਨੀ ਦੀ ਦਾਅਵੇਦਾਰੀ ਨੂੰ ਖਤਮ ਕੀਤਾ ਜਾਵੇ, ਖਾਰਜ ਕੀਤਾ ਜਾਵੇ ਔਰ ਉੱਥੋਂ ਤਾਂ ਚੌਧਰੀ ਸੰਤੋਖ ਸਿੰਘ ਦੇ ਧਰਮ ਪਤਨੀ ਕਰਮਜੀਤ ਚੌਧਰੀ ਨੂੰ ਉਮੀਦਵਾਰ ਬਣਾਇਆ ਜਾਵੇ ਜਾਂ ਫਿਰ ਵਿਕਰਮਜੀਤ ਚੌਧਰੀ ਨੂੰ। ਪਰ ਹੁਣ ਚਰਚਾਵਾਂ ਅਲੱਗਾ ਹੋ ਗਈਆਂ ਨੇ। ਹੁਣ ਇਹ ਚੱਲਦਾ ਪਿਆ ਕਿ ਦੋਵੇਂ ਮਾਂ ਪੁੱਤ ਆਮ ਆਦਮੀ ਪਾਰਟੀ ਦਾ ਪੱਲਾ ਫੜਨ ਨੂੰ ਕਾਹਲੇ ਨੇ ਔਰ ਕਿਸੇ ਵੇਲੇ ਵੀ ਆਮ ਆਦਮੀ ਪਾਰਟੀ ਦਾ ਪੱਲਾ ਫੜ ਸਕਦੇ ਨੇ। ਹੁਣ ਜੇ ਆਮ ਆਦਮੀ ਪਾਰਟੀ ਦਾ ਪੱਲਾ ਫੜਦੇ ਨੇ ਤਾਂ ਫਿਰ ਕੀ ਚੌਧਰੀ ਸੰਤੋਖ ਸਿੰਘ ਦੇ ਸੁਪੁੱਤਰ, ਜਿਨ੍ਹਾਂ ਦੀ ਸਾਰੀ ਲੈਗੇਸੀ ਕਾਂਗਰਸ ਪਾਰਟੀ ਦੇ ਵਿੱਚ ਰਹੀ ਹੈ, ਜਿਨ੍ਹਾਂ ਨੇ ਸਾਰਾ ਆਪਣਾ ਜੀਵਨ ਕਾਂਗਰਸ ਦੇ ਵਿੱਚ ਸੇਵਾ ਕੀਤੀ, ਜਲੰਧਰ ਸੀਟ ਤੋਂ ਉਹਨਾਂ ਦੇ ਪੁਰਖੇ ਜਿਹੜੇ ਨੇ ਉਹ ਖਾਸੇ ਸਰਗਰਮ ਰਹੇ ਨੇ, ਹੁਣ ਉਹ ਵਿਕਰਮਜੀਤ ਚੌਧਰੀ ਕਾਂਗਰਸ ਪਾਰਟੀ ਨੂੰ ਛੱਡ ਦੇਣਗੇ, ਮਾਂ ਪਾਰਟੀ ਨੂੰ ਛੱਡ ਦੇਣਗੇ? ਇੱਥੇ ਬੜੇ ਬੜੇ ਸੂਰਮਿਆਂ ਨੇ ਮਾਂ ਪਾਰਟੀਆਂ ਨੂੰ ਅਲਵਿਦਾ ਕਹਿ ਕੇ ਤੇ ਦੂਜੀਆਂ ਪਾਰਟੀਆਂ ਜੁਆਇਨ ਕਰ ਲਈਆਂ ਨੇ। ਵਿਕਰਮਜੀਤ ਚੌਧਰੀ ਕਰ ਲੈਣਗੇ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੋਵੇਗੀ, ਪਰ ਵਿਕਰਮਜੀਤ ਚੌਧਰੀ ਕਹਿੰਦੇ ਹੋ ਸਕਦਾ ਕਿ ਆਮ ਆਦਮੀ ਪਾਰਟੀ ਦਾ ਪੱਲਾ ਛੇਤੀ ਫੜ ਲੈਣ। ਆਉਂਦੇ ਸਮੇਂ ਦੇ ਵਿੱਚ ਜੇ ਆਮ ਆਦਮੀ ਪਾਰਟੀ ਦਾ ਪੱਲਾ ਫੜਦੇ ਵੀ ਨੇ ਤਾਂ ਕੀ ਇੱਕ ਹਾਰੇ ਹੋਏ ਪਰਿਵਾਰ ਨੂੰ ਦੁਬਾਰਾ ਸੀਟ ਦਿੱਤੀ ਜਾਵੇਗੀ ਜਾਂ ਨਹੀਂ? ਖੈਰ, ਇਸ ਦਾ ਪ੍ਰਮਾਣ ਚਰਨਜੀਤ ਸਿੰਘ ਚੰਨੀ ਤੋਂ ਵੀ ਸਾਹਮਣੇ ਆਉਂਦਾ। ਦੋ ਹਲਕਿਆਂ ਦੇ ਉੱਤੋਂ ਵਿਧਾਨ ਸਭਾ ਚੋਣਾਂ ਹਾਰ ਚੁੱਕੇ, ਤਾਂ ਵੀ MP ਦੀ ਸੀਟ ਵਾਸਤੇ ਦਾਅਵੇਦਾਰੀ ਕੀਤੀ ਜਾ ਰਹੀ ਹੈ। ਦੂਜੇ ਪਾਸੇ ਚੌਧਰੀ ਪਰਿਵਾਰ ਤਾਂ ਖੈਰ ਸਿਰਫ ਬਾਈ ਇਲੈਕਸ਼ਨਸ ਹੀ ਹਾਰਿਆ ਤੇ ਕਿਹਾ ਜਾਂਦਾ ਕਿ ਬਾਈ ਇਲੈਕਸ਼ਨਸ ਦੇ ਵਿੱਚ ਜਿੱਤ ਜ਼ਿਆਦਾਤਰ ਉਸੇ ਦੀ ਹੁੰਦੀ ਹੈ ਜਿਹਦੀ ਸਰਕਾਰ ਹੁੰਦੀ ਹੈ। ਖੈਰ, ਚੌਧਰੀ ਪਰਿਵਾਰ ਫਿਲਹਾਲ ਆਮ ਆਦਮੀ ਪਾਰਟੀ 'ਚ ਜਾਂਦਾ ਜਾਂ ਨਹੀਂ, ਇਹ ਸਮਾਂ ਦੱਸੇਗਾ, ਔਰ ਜੇ ਜਾਂਦਾ ਹੈ ਤਾਂ ਉਮੀਦਵਾਰ ਵਿਕਰਮਜੀਤ ਚੌਧਰੀ ਹੋਣਗੇ ਜਾਂ ਨਹੀਂ, ਉਹ ਵੀ ਆਉਂਦੇ ਸਮੇਂ ਦੇ ਵਿੱਚ ਪਤਾ ਲੱਗੂਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।
Subscribe to One India channel and never miss an update.